ਹਨਾ। ਹਾਂਜੀ, ਕੀ ਨਾਮ ਹੈ ਜੀ?
ਮੈਂ ਵਿਪਨ ਸੱਗੜ ਐਡਵੋਕੇਟ, ਮੈਂ ਪ੍ਰੈਜ਼ੀਡੈਂਟ ਦੀ ਪੋਸਟ ਲਈ ਕੰਟੈਸਟ ਕਰ ਰਿਹਾ ਜੀ।
ਅੱਛਾ ਜੀ।
ਤੇ ਮੈਂ ਇੱਥੇ ਬਤੌਰ ਵਕੀਲ ਦੋ ਹਜ਼ਾਰ ਸੱਤ ਤੋਂ ਇੱਥੇ ਐਨਰੋਲਡ ਹਾਂ ਜੀ ਤੇ ਮੇਰਾ ਚੈਂਬਰ ਸੱਤ ਸੌ ਵੀਹ ਹੈ ਜੀ ਤੇ ਮੈਨੂੰ ਤਕਰੀਬਨ ਅਠਾਰਾਂ ਸਾਲ ਹੋ ਗਏ ਹੈ ਜੀ ਇੱਥੇ ਪ੍ਰੈਕਟਿਸ ਕਰਦੇ ਨੂੰ। ਤੇ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਇੱਥੇ ਵਾਈਸ ਪ੍ਰਧਾਨ ਰਿਹਾ ਜੀ ਤੇ ਉਸ ਟਾਈਮ ਮੈਂ ਬਹੁਤ ਬਹੁਤ ਕੰਮ ਕੀਤਾ, ਮੈਨੂੰ ਲੋਕਾਂ ਦਾ ਪਿਆਰ ਮਿਲਿਆ। ਫਿਰ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਇੱਕੀ 'ਚ ਪ੍ਰੈਜ਼ੀਡੈਂਟ ਦੀ ਪੋਸਟ ਕੰਟੈਸਟ ਕੀਤੀ ਜੀ ਤੇ ਮੈਂ ਇੱਕ ਸੌ ਸੱਠ ਸੱਤਰ ਜਾਂ ਹੁਣ ਐਗਜ਼ੈਕਟਲੀ ਯਾਦ ਨਹੀਂ, ਪਰ ਉਸ ਵੋਟਾਂ ਤੋਂ ਮੈਂ ਰਹਿ ਗਿਆ ਸੀਗਾ, ਪਰ ਲੋਕਾਂ ਨੇ ਪਿਆਰ ਬਹੁਤ ਦਿੱਤਾ ਜੀ ਮੈਨੂੰ, ਛੇ ਸੌ ਸਾਢੇ ਛੇ ਸੌ ਵੋਟ ਪਈ ਸੀ ਉਸ ਟਾਈਮ। ਤੇ ਉਹ ਪਿਆਰ ਤੇ ਜਜ਼ਬੇ ਨੇ ਮੈਨੂੰ ਦੁਬਾਰਾ ਤੋਂ ਪ੍ਰੇਰਿਤ ਕੀਤਾ ਵੀ ਜਿਹੜਾ ਇੰਨਾ ਦਿੱਤਾ ਹੈ ਜੀ, ਮੈਂ ਦੁਬਾਰਾ ਤੋਂ ਇੱਕ ਵਿਜ਼ਨ ਲੈ ਕੇ ਆਵਾਂ ਕਚਹਿਰੀ ਦੇ ਵਿੱਚ। ਤੇ ਅੱਜ ਮੈਂ ਫਿਰ ਦੁਬਾਰਾ ਇਸ ਕਚਹਿਰੀ 'ਚ ਲੋਕਾਂ ਦੇ ਸਾਹਮਣੇ ਆਇਆ ਜੀ, ਵਕੀਲ ਭਰਾਵਾਂ ਦੇ ਸਾਹਮਣੇ ਆਇਆ ਜੀ ਤੇ ਮੈਂ ਇਹ ਕੰਮ ਕਰੂੰਗਾ ਤੇ ਉਹ ਵਿਜ਼ਨ ਮੈਂ ਪ੍ਰਸਤੁਤ ਕੀਤਾ ਸਾਹਮਣੇ ਲੋਕਾਂ ਦੇ ਜੀ, ਪੇਸ਼ ਕੀਤਾ ਤੇ ਮੈਨੂੰ ਉਮੀਦ ਹੈ ਜੀ ਮੈਨੂੰ ਹੁੰਗਾਰਾ ਜੋ ਮਿਲ ਰਿਹਾ ਤੇ ਜਿੱਤ ਕੇ ਮੈਂ ਲੋਕਾਂ ਲਈ ਪੂਰਾ ਕੰਮ ਕਰੂੰਗਾ ਜੀ।
ਅੱਛਾ ਸਰ, ਇਹ ਇਲੈਕਸ਼ਨ ਕਦੋਂ ਹੋ ਰਿਹਾ ਤੇ ਕਿਹੜੀ ਇਲੈਕਸ਼ਨ ਹੈ?
ਇਹ ਇਲੈਕਸ਼ਨ ਸਾਡੇ ਪੰਜਾਬ ਐਂਡ ਹਰਿਆਣਾ ਦੇ ਵਿੱਚ ਸਾਰਿਆਂ ਦੇ ਸਾਰੀ ਬਾਰਾਂ ਦੇ ਵਿੱਚ ਅਠਾਈ ਤਰੀਕ ਨੂੰ ਇਲੈਕਸ਼ਨ ਹੁੰਦੇ ਆ ਜੀ ਤੇ ਅਠਾਈ ਫਰਵਰੀ ਦੇ ਇਲੈਕਸ਼ਨ ਨੇ ਜੀ। ਸਾਰੇ ਆਲ ਆਲ ਓਵਰ ਪੰਜਾਬ ਤੇ ਹਰਿਆਣਾ ਦੇ ਵਿੱਚ ਇੱਕ ਦਿਨ ਹੀ ਪ੍ਰਧਾਨ ਜਾਂ ਐਗਜ਼ੀਕਿਊਟਿਵ ਚੁਣੀ ਜਾਊਗੀ ਜੀ ਤੇ ਸਾਡੇ ਇੱਥੇ ਵੀ ਅਠਾਈ ਨੂੰ ਹੀ ਇਲੈਕਸ਼ਨ ਨੇ ਜੀ।
ਅੱਛਾ ਸਰ, ਜੇ ਮੁੱਦਿਆਂ ਦੀ ਗੱਲ ਕਰੀਏ, ਕਿਹੜੇ ਕਿਹੜੇ ਮੁੱਦੇ ਹੋਣਗੇ ਪਹਿਲ ਦੇ ਆਧਾਰ 'ਤੇ? ਕਈ ਵਾਰ ਕਿਉਂਕਿ ਕਾਫੀ ਜਿਹੜਾ ਵਕੀਲ ਭਾਈਚਾਰਾ ਧਰਨਾ ਪ੍ਰਦਰਸ਼ਨ ਵੀ ਕਰਦਾ ਆ ਰਿਹਾ।
ਮੁੱਦੇ ਨਹੀਂ, ਧਰਨਾ ਪ੍ਰਦਰਸ਼ਨ ਦੀ ਸਾਡੀ ਮਜਬੂਰੀ ਹੁੰਦੀ ਹੈ ਜੀ, ਕੋਈ ਸਾਡਾ ਸ਼ੌਕ ਨਹੀਂ ਹੈ ਜੀ, ਕਿਉਂਕਿ ਸਾਡੇ ਬੜੇ ਲਿਮਿਟਿਡ ਜਿਹੇ ਰਿਸੋਰਸ ਨੇ ਜੀ, ਅਸੀਂ ਉਹ ਰਿਸੋਰਸਾਂ ਦੇ ਵਿੱਚ ਹੀ ਪੂਰਤੀ ਕਰਨੀ ਹੈ ਜੀ। ਕਿਸੇ ਨੂੰ ਵੀ ਅੱਸੀ ਪਰਸੈਂਟ ਲੋਕਾਂ ਨੂੰ ਜੇ ਕੰਮ ਪੈਂਦਾ ਤਾਂ ਜਾਂ ਤਾਂ ਉਹ ਡਾਕਟਰ ਕੋਲ ਆਉਂਦੇ ਆ, ਵਕੀਲ ਕੋਲ ਆਉਂਦੇ ਆ ਜੀ। ਤੇ ਸਾਡੇ ਕੋਲ ਜੇ ਆਉਂਦੇ, ਸਾਡੇ ਕੋਲ ਜੇ ਇੱਥੇ ਸਹੂਲਤਾਂ ਹੀ ਨਹੀਂ ਹੈਗੀਆਂ ਤੇ ਅਸੀਂ ਉਹਨਾਂ ਦਾ ਕੀ ਕਰਾਂਗੇ? ਸਾਨੂੰ ਸਹੂਲਤ ਵੀ ਚਾਹੀਦੀ ਹੈ ਜੀ। ਸਾਡੇ 'ਤੇ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਜੀ, ਸਾਡੀਆਂ ਕਈ ਵਾਰ ਲਿਫਟਾਂ ਨਹੀਂ ਚੱਲਦੀਆਂ ਜੀ। ਹੁਣ ਇੱਥੇ ਆ ਜਾਂਦੇ ਆ ਜੀ ਪਬਲਿਕ ਦੀ, ਜਿਹਦੀ ਪੰਦਰਾਂ ਤੋਂ ਵੀਹ ਹਜ਼ਾਰ ਪਬਲਿਕ ਇੱਥੇ ਰੋਜ਼ ਆਉਂਦੀ ਹੈ ਜੀ। ਜਦ ਕਚਹਿਰੀ ਖੁੱਲ੍ਹੀ ਹੈ ਤਾਂ ਸਮਝ ਲਓ ਤੁਸੀਂ ਪੰਦਰਾਂ ਵੀਹ ਹਜ਼ਾਰ ਬੰਦਾ ਰੋਜ਼ ਆਏਗਾ ਤੇ ਉਹਦੇ ਲਈ ਦੋ ਲਿਫਟਾਂ ਨੇ ਜੀ ਬਸ। ਤੇ ਉਹ ਲਿਫਟਾਂ ਕਰਕੇ ਉਹ ਵਿਚਾਰੇ ਇੱਧਰ ਉੱਧਰ ਫਿਰਦੇ, ਸਾਨੂੰ ਵੀ ਚੰਗਾ ਨਹੀਂ ਲੱਗਦਾ ਜੀ। ਕਈਆਂ ਦੇ ਹਾਲ ਸਿਹਤ ਨਹੀਂ ਚੰਗੀ ਹੁੰਦੀ, ਅੱਸੀ ਸਾਲ, ਸੱਤਰ ਸਾਲ, ਪੈਂਹਠ ਸਾਲ, ਕਈਆਂ ਦੀ ਚਲੋ ਰੱਬ ਨਾ ਕਰੇ ਚਾਲੀ ਸਾਲ 'ਚ ਵੀ ਕੋਈ ਪ੍ਰੋਬਲਮ ਹੁੰਦੀ ਹੈ। ਤੇ ਅਸੀਂ ਉਹਦੇ ਲਈ ਵੀ ਲੜਾਂਗੇ ਜੀ। ਅਸੀਂ ਐਡਮਿਨਿਸਟ੍ਰੇਸ਼ਨ 'ਤੇ ਲਾ- ਲਾਵਾਂਗੇ ਜ਼ੋਰ ਕਿ ਜੀ ਇੱਥੇ ਲਿਫਟਾਂ ਦਾ ਪ੍ਰਬੰਧ ਕੀਤਾ ਜਾਵੇ। ਹੋਰ ਸਾਡੇ ਵਕੀਲ ਭਾਈਚਾਰਾ ਦੀ ਹੋਰ ਬੜੀ ਪ੍ਰੋਬਲਮ ਹੈ, ਜਿਵੇਂ ਨਵਾਂ ਵਕੀਲ ਐਨਰੋਲਡ ਹੋ ਜਾਂਦਾ ਹਰ ਸਾਲ, ਸੌ, ਸਵਾ ਸੌ, ਡੇਢ ਸੌ, ਦੋ ਸੌ ਆ ਜਾਂਦਾ ਜੀ, ਉਹਨਾਂ ਨੂੰ ਬੈਠਣ ਨੂੰ ਹੈ ਹੀ ਨਹੀਂ ਕੋਈ ਥਾਂ ਜੀ। ਇੱਥੇ ਲੜਾਈਆਂ ਹੁੰਦੀਆਂ ਜੀ ਸੀਟਿੰਗ ਅਰੇਂਜਮੈਂਟ ਨੂੰ ਲੈ ਕੇ। ਹੁਣ ਕਲਾਇੰਟ ਨੂੰ ਕੋਈ ਖੜ੍ਹ ਕੇ ਤਾਂ ਗੱਲ ਨਹੀਂ ਕਰ ਸਕਦਾ, ਬੈਠਣ ਨੂੰ ਥਾਂ ਚਾਹੀਦੀ ਹੈ ਜੀ। ਉਹ ਫਿਰ ਉਹ ਅਸੀਂ ਬਹੁਤ ਜ਼ਿਆਦਾ ਇੱਕ ਸਾਡੇ ਲਈ ਬਹੁਤ ਵੱਡਾ ਇਸ਼ੂ ਹੈ ਜੀ ਉਹ ਨਵੇਂ ਵਕੀਲਾਂ ਦਾ ਜਿਹੜਾ ਚੈਮ ਬੈਠਣ ਦਾ ਹੈ ਤੇ ਉਹਦੇ ਲਈ ਅਸੀਂ ਬਹੁਤ ਜ਼ਿਆਦਾ ਇੱਕ ਪਲਾਨ ਬਣਾਇਆ ਹੋਇਆ ਜੀ, ਤਾਂ ਕਿ ਉਹਦੇ ਲਈ ਜੇ ਸਾਨੂੰ ਉਹਦੇ ਲਈ ਧਰਨਾ ਵੀ ਲਾਉਣਾ ਪਿਆ ਤਾਂ ਅਸੀਂ ਲਾਵਾਂਗੇ ਜੀ, ਪਰ ਉਹ ਅਸੀਂ ਇਸ ਸਾਲ ਕਰਕੇ ਜਾਣਾ ਜੀ ਉੱਥੇ, ਤਾਂ ਕਿ ਚਾਰ ਪੰਜ ਸੌ ਵਕੀਲਾਂ ਨੂੰ ਬੈਠਣ ਨੂੰ ਥਾਂ ਮਿਲੇ ਜੀ।
ਸਰ, ਲੁਧਿਆਣਾ ਕਾਫੀ ਵੱਡਾ ਸ਼ਹਿਰ ਹੈ, ਜੇਕਰ ਲੁਧਿਆਣਾ ਦੀ ਗੱਲ ਮੇਨ ਕੋਰਟ ਹੈ, ਇੱਥੇ ਸੀਟਿੰਗ ਨੂੰ ਲੈ ਕੇ ਜਾਂ ਅ, ਆਪਣੀ ਲਿਫਟ ਲਿਫਟ ਨੂੰ ਲੈ ਕੇ ਹੋਰ ਕਿਹੜੀ ਕਿਹੜੀ ਸਮੱਸਿਆ ਜਿਹੜੀ ਲੋਕਾਂ ਨੂੰ?
ਇਕੱਲੀ ਸਿਟਿੰਗ ਤੇ ਲਿਫਟਾਂ ਦੀ ਪ੍ਰੋਬਲਮ ਨਹੀਂ ਹੈ ਜੀ ਇੱਥੇ ਤਾਂ। ਚਲੋ ਮੈਂ ਵੈਸੇ ਇੱਕ ਸਾਡੀ ਜਿਹੜੀ ਇੰਟਰਨਲ ਪ੍ਰੋਬਲਮ ਆ ਨੇ, ਇੱਥੇ ਪ੍ਰੋਬਲਮ ਆ ਜਿਹੜੀ ਹੁਣ ਸੀਨੀਅਰਸ ਦੀ ਗੱਲ ਕਰੀਏ ਜੀ, ਉਹਨਾਂ ਨੂੰ ਜਿਹੜਾ ਬਣਦਾ ਮਾਨ ਸਨਮਾਨ ਹੈ ਕੋਰਟਾਂ ਦੇ ਵਿੱਚ, ਚਾਹੇ ਜੂਨੀਅਰ ਵੀ ਲਗਾ ਲਓ ਜੀ, ਵਕੀਲ ਤਾਂ ਵਕੀਲ ਹੀ ਹੈ ਜੀ, ਚਾਹੇ ਸੀਨੀਅਰ ਹੈ, ਜੂਨੀਅਰ, ਸਾਨੂੰ ਬਣਦਾ ਮਾਨ ਸਨਮਾਨ ਕੋਰਟਾਂ 'ਚੋਂ ਮਿਲਣਾ ਚਾਹੀਦਾ ਜੀ, ਉਹ ਵੀ ਅਸੀਂ ਕਰਾਂਗੇ ਜੀ। ਫਿਰ ਇੱਥੇ ਸਾਡਾ ਜਿਹੜਾ ਕੰਮ ਨੂੰ ਲੈ ਕੇ ਹੈ ਜੀ, ਹੁਣ ਸਾਰੀ ਮੀਡੀਆ ਦੇ ਵਿੱਚ ਤੁਸੀਂ ਗੱਲਾਂ ਕਰਦੇ ਹੋ ਜੀ, ਇੰਨੀ ਪੈਂਡੈਂਸੀ ਹੈ ਜੀ ਕੇਸਾਂ ਦੀ, ਇਹ ਹੈ, ਉਹ ਹੈ, ਇਹ ਸਾਡੇ ਕਰਕੇ ਨਹੀਂ ਹੈਗੀ ਜੀ, ਸਾਡੇ ਕਰਕੇ ਕੁਛ ਨਹੀਂ ਹੈ ਜੀ। ਵਕੀਲ ਨੇ ਰੋਜ਼ ਆਉਣਾ ਹੁੰਦਾ, ਕੋਰਟ ਰੋਜ਼ ਆਉਂਦਾ ਜੀ। ਕਈ ਵਾਰ ਸਰਕਾਰੀ ਗਵਾਹ ਨਹੀਂ ਆਇਆ ਜੀ, ਕਈ ਵਾਰ ਸਾਨੂੰ ਕਾਗਜ਼ ਨਹੀਂ ਮਿਲਦੇ ਜੀ। ਉਹਦੇ ਲਈ ਪਹਿਲਾਂ ਜਿਹੜੇ ਕਾਗਜ਼ ਨਹੀਂ ਮਿਲਦੇ ਸੀ, ਉਹਦੇ ਲਈ ਪਹਿਲਾਂ ਇੰਸਪੈਕਸ਼ਨ ਸੈੱਲ ਚੱਲਦਾ ਸੀਗਾ ਜੀ। ਉਹ ਅਸੀਂ ਇੰਸਪੈਕਸ਼ਨ ਸੈੱਲ ਦਾ ਹੁੰਦਾ ਸੀ ਵੀ ਅੱਜ ਇੰਸਪੈਕਸ਼ਨ ਕਰੀਏ ਤਾਂ ਸਾਨੂੰ ਦੋ ਦਿਨ 'ਚ ਕਾਗਜ਼ ਮਿਲ ਜਾਂਦੇ ਸੀਗੇ, ਪਰ ਅੱਜ ਦੀ ਡੇਟ 'ਚ ਕੀ ਹੈ ਜੀ, ਸਾਨੂੰ ਅਪਲਾਈ ਕਰਨਾ ਪੈਂਦਾ, ਉਹ ਦੋ ਦਿਨ ਦੀ ਜਗ੍ਹਾ ਪੱਚੀ ਪੱਚੀ ਦਿਨ ਲੱਗ ਰਹੇ ਜੀ, ਵੀਹ ਵੀਹ ਦਿਨ ਲੱਗ ਰਹੇ ਆ। ਅਤੇ ਉਹ ਅਸੀਂ ਦੁਬਾਰਾ ਕਹਾਂਗੇ ਇੰਸਪੈਕਸ਼ਨ ਸੈੱਲ ਚਲਾਓ, ਉਹਦੇ ਨਾਲ ਕੇਸਾਂ ਦਾ ਵੀ ਨਿਪਟਾਰਾ ਛੇਤੀ ਹੋਏਗਾ ਜੀ, ਕਿਉਂਕਿ ਜੇ ਸਾਡੇ ਕੋਲ ਡਾਕੂਮੈਂਟ ਆਉਣਗੇ ਤਾਂ ਹੀ ਅਸੀਂ ਅੱਗੇ ਕੁਛ ਕੇਸ ਪੇਸ਼ ਕਰਾਂਗੇ ਜੀ। ਅਤੇ ਉਸ ਤੋਂ ਬਾਅਦ ਸਾਡੀ ਇੱਕ ਜੁਆਇਨਿੰਗ ਦਾ ਮੁੱਦਾ ਹੈ ਜੀ, ਦੋਨੋਂ ਬਿਲਡਿੰਗਾਂ ਜੁਆਇਨਿੰਗ ਦਾ ਉਹ ਚੱਲ ਰਿਹਾ ਜੀ, ਪਰ ਉਹਨੂੰ ਅਸੀਂ ਛੇਤੀ ਸਪੀਡ ਅਪ ਕਰਾਵਾਂਗੇ ਜੀ। ਫਿਰ ਉਸ ਤੋਂ ਬਾਅਦ ਕਲੀਨਲੀਨੈਸ ਦਾ ਮੁੱਦਾ ਹੈਗਾ ਜੀ, ਇੱਥੇ ਪਾਣੀ ਪੀਣ ਦਾ ਮੁੱਦਾ ਹੈਗਾ ਜੀ। ਮਤਲਬ ਮੁੱਦੇ ਕਦੇ ਖਤਮ ਨਹੀਂ ਹੁੰਦੇ, ਮੁੱਦੇ ਤਾਂ ਇਹ ਨਹੀਂ ਪਤਾ ਜੀ ਸੋਮਵਾਰ ਨੂੰ ਕਿਹੜਾ ਮੁੱਦਾ ਖੜ੍ਹਾ ਹੋ ਜਾਵੇ ਜੀ।
ਹਾਂ, ਖੜਾ ਹੋਇਆ ਬਿਲਕੁਲ।
ਇਸ ਕਰਕੇ ਪਰ ਇਹ ਹੈ ਕਿ ਜਿਹੜੇ ਜਨਰਲ ਮੁੱਦੇ ਨੇ, ਪਾਰਕਿੰਗ ਦਾ ਸਭ ਤੋਂ ਵੱਡਾ ਮੁੱਦਾ ਹੈ ਜੀ। ਜੇ ਤੁਹਾਡੇ ਕੋਲ ਜੇ ਦੋ ਸੌ, ਢਾਈ ਸੌ, ਤਿੰਨ ਸੌ ਵਕੀਲ ਹਰ ਸਾਲ ਦਾ ਆ ਰਿਹਾ ਤੇ ਉਹਨਾਂ ਦੀ ਗੱਡੀਆਂ ਕਿੱਥੇ ਲਾਉਂਗੇ ਤੁਸੀਂ? ਪੈਦਲ ਤਾਂ ਆਉਂਦੇ ਨਹੀਂ ਜੀ ਕੋਈ। ਉਹ ਬਹੁਤ ਵੱਡਾ ਮੁੱਦਾ ਜੀ, ਅਸੀਂ ਉਹ ਡਬਲ ਸਟੋਰੀ ਪਾਰਕਿੰਗ ਉਹਦੇ ਲਈ ਵੀ ਜ਼ੋਰ ਲਾਵਾਂਗੇ ਜੀ। ਲੋਕਾਂ ਦੇ ਚੈਂਬਰ ਦੀ ਆ ਸਿਟਿੰਗ ਅਰੇਂਜਮੈਂਟ ਲਈ ਤਾਂ ਜਿਹੜਾ ਲਾਣਾ ਹੀ ਲਾਣਾ, ਅਸੀਂ ਪਾਰਕਿੰਗ ਲਈ ਵੀ ਜ਼ੋਰ ਲਾਵਾਂਗੇ।
ਜੇਕਰ ਤੁਹਾਡੀ ਜਿੱਤ ਹਾਸਲ ਹੁੰਦੀ, ਤੁਸੀਂ ਜਿੱਤ ਹਾਸਲ ਕਰਦੇ ਹੋ ਇਲੈਕਸ਼ਨ ਦੇ ਵਿੱਚ, ਤੇ ਪਹਿਲ ਦੇ ਆਧਾਰ 'ਤੇ ਕਿਹੜਾ ਕੰਮ ਕੀਤਾ ਜਾਊਗਾ?
ਪਹਿਲ ਦੇ ਆਧਾਰ 'ਤੇ ਦੇਖੋ, ਸਭ ਤੋਂ ਪਹਿਲਾਂ ਤਾਂ ਨਵੇਂ ਵਕੀਲਾਂ ਨੂੰ ਬੈਠਣ ਦਾ ਥਾਂ ਹੋਵੇਗਾ ਜੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਜਿਹੜੀ ਸਾਡੀ ਸਿਕਿਉਰਿਟੀ ਹੈ ਜੀ, ਸਾਡੀ ਇੱਕ ਤਾਂ ਸਿਕਿਉਰਿਟੀ ਇਸ਼ੂ ਬਹੁਤ ਜ਼ਿਆਦਾ ਜੀ। ਫਿਰ ਉਸ ਤੋਂ ਬਾਅਦ ਜਿਹੜਾ ਸਾਨੂੰ ਵਕੀਲਾਂ ਨੂੰ ਅਸੀਂ ਸ਼ਾਇਦ ਮੈਂ ਇੱਕ ਪੈਨਲ ਬਣਾਵਾਂ ਜੀ, ਸਾਰੇ ਇੰਸ਼ੋਰੈਂਸ ਦੇ ਵਕੀਲਾਂ ਨੂੰ ਬਿਠਾ ਕੇ ਜੀ ਆਪਾਂ ਉਹਨਾਂ ਦੀ ਗਰੁੱਪ ਇੰਸ਼ੋਰੈਂਸ ਕਰਾਉਣੀ ਸਾਡੇ ਵਕੀਲਾਂ ਦੀ ਜੀ। ਸਾਡੀ ਕੋਈ ਸਿਕਿਉਰਿਟੀ ਤਾਂ ਹੈ ਨਹੀਂ ਜੀ, ਕੋਈ ਐਕਸੀਡੈਂਟ ਹੋ ਜਾਏ ਜਾਂ ਕੁਝ ਹੋ ਜਾਵੇ ਤੇ ਸਾਨੂੰ ਬਾਰ ਵੱਲੋਂ ਸਿਰਫ ਪੱਚੀ ਹਜ਼ਾਰ ਰੁਪਏ ਮਿਲਦਾ ਜੀ। ਪੱਚੀ ਹਜ਼ਾਰ ਰੁਪਏ ਕਹਿਣ ਨੂੰ ਤਾਂ ਕੋਈ ਰਕਮ ਨਹੀਂ, ਪਰ ਬਾਰ ਕਿੰਨਿਆਂ ਨੂੰ ਦੇਵੇ, ਹੈ ਨਾ ਜੀ? ਅਤੇ ਤਿੰਨ ਹਜ਼ਾਰ ਬੱਚਿਆਂ ਨੂੰ ਜੇ ਬੰਦਿਆਂ ਨੂੰ ਜੇ ਅਸੀਂ ਪੱਚੀ ਪੱਚੀ ਹਜ਼ਾਰ ਦਈਏ ਤਾਂ ਕਿੰਨਾ ਪੈਸਾ ਚਾਹੀਦਾ ਜੀ। ਪਰ ਉਹਦੇ ਲਈ ਅਸੀਂ ਇਹ ਸੋਚਦੇ ਹਾਂ ਵੀ ਗਰੁੱਪ ਇੰਸ਼ੋਰੈਂਸ ਕਰਾ ਦਈਏ ਤਾਂ ਕਿ ਕੱਲ੍ਹ ਨੂੰ ਲੋੜ ਪਵੇ ਤਾਂ ਦੋ ਢਾਈ ਤਿੰਨ ਲੱਖ ਕੁਛ ਤਾਂ ਮਤਲਬ ਅਸੀਂ ਉਹਨਾਂ ਨੂੰ ਕੋਈ ਤਾਂ ਰਾਹਤ ਹੋ ਸਕਦੀ ਹੈ ਜੀ, ਅਸੀਂ ਕਰਾਂਗੇ ਜੀ ਉਸ ਚੀਜ਼ ਦਾ ਜੀ ਸਰ।
ਹੈਲਪ ਹੋ। ਠੀਕ ਹੈ, ਆਓ ਸਰ। ਹਾਂਜੀ ਜੀ, ਕੀ ਨਾਮ ਹੈ?
Brother Varun Gupta advocate, district court 'ਚ ਅਸੀਂ ਪ੍ਰੈਕਟਿਸ ਕਰਦੇ ਹਾਂ ਤੇ ਅਸੀਂ ਵਿਪਨ ਸੱਗੜ ਨੂੰ ਸਪੋਰਟ ਕਰ ਰਹੇ ਹਾਂ ਤੇ ਵਿਪਨ ਸੱਗੜ ਵਾਸਤੇ ਅਸੀਂ ਵੋਟਾਂ ਵੀ ਮੰਗ ਰਹੇ ਹਾਂ, ਸਾਰਿਆਂ ਨੂੰ ਰਿਕੁਐਸਟ ਵੀ ਕਰ ਰਹੇ ਹਾਂ। ਸਾਡੀ ਬਾਰ ਜਿਹੜੀ ਡੀਬੀਏ ਲੁਧਿਆਣਾ ਨੇ, ਇਹ ਬੜੀ ਵਧੀਆ ਤੇ ਸਭ ਤੋਂ ਪੁਰਾਣੀ ਬਾਰ ਹੈ ਪੰਜਾਬ ਦੀ ਤੇ ਸਭ ਤੋਂ ਵੱਡੀ ਬਾਰ ਪੰਜਾਬ ਤੇ ਹਰਿਆਣੇ ਐਨਸੀਆਰ ਤੋਂ ਪਹਿਲਾਂ ਜਿੰਨੀਆਂ ਬਾਰ ਨੇ ਸਭ ਤੋਂ ਵੱਡੀ ਹੈ। ਤੇ ਇੱਥੇ ਬੇਸਿਕ ਚੀਜ਼ਾਂ ਦੀ ਬੜੀ ਕਮੀ ਹੈ। ਬੇਸਿਕ ਚੀਜ਼ਾਂ 'ਚ ਜਿਸ ਤਰ੍ਹਾਂ ਸਾਡੇ ਨਿਊ ਕਮਰਸ ਨੇ ਜਾਂ ਕੁਝ ਹੋਰ ਜਿਹੜੇ ਨੇ ਦਸ ਦਸ ਪੰਦਰਾਂ ਸਾਲ, ਚੈਂਬਰਸ ਦੀ ਪ੍ਰੋਬਲਮ ਹੈ ਤੇ ਸਿਟਿੰਗ ਅਰੇਂਜਮੈਂਟ ਦੀ ਪ੍ਰੋਬਲਮ ਹੈ। ਉਸ ਤੋਂ ਬਾਅਦ ਕੰਸਲਟੇਸ਼ਨ ਰੂਮਸ ਦੀ ਪ੍ਰੋਬਲਮ ਹੈ ਕਿ ਅਗਰ ਕਿਸੇ ਮੇਰੇ ਵੀਰ, ਕਿਸੇ ਭਰਾ ਨੇ ਆਪਣੇ ਕਲਾਇੰਟ ਨੂੰ ਮਿਲਣਾ ਹੈ, ਉਹਨੂੰ ਓਪਨ 'ਚ ਮਿਲਣਾ ਪੈਂਦਾ ਹੈ।
ਕੋਈ ਸਲਾਹ?
ਉਹਦੇ ਕੋਲ ਕੰਸਲਟੇਸ਼ਨ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ, ਮੈਂ ਕਿਸੇ ਕਿੱਥੇ ਬਿਠਾ ਕੇ ਕੰਸਲਟ ਕਰਾਂ, ਜਿਹਨਾਂ ਕੋਲ ਚੈਂਬਰਸ ਨਹੀਂ ਹੈਗੇ, ਕਿਉਂਕਿ ਲਿਮਟਿਡ ਚੈਂਬਰਸ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਰਿਆਂ ਵਾਸਤੇ ਸਿਟਿੰਗ ਦਾ ਅਰੇਂਜਮੈਂਟ ਜ਼ਰੂਰ ਕਰੀਏ ਕਿ ਆਪਣਾ ਘੱਟੋ ਘੱਟ ਕਲਾਇੰਟ ਨੂੰ ਅਸੀਂ ਡੀਲ ਕਰ ਸਕੀਏ।
ਹੂੰ ਤੇ ਕਦੋਂ ਇਲੈਕਸ਼ਨ ਕਦੋਂ ਹੋਣਗੇ?
ਸਾਡੇ ਅਠਾਈ ਦੋ ਦੇ ਇਲੈਕਸ਼ਨ ਨੇ ਤੇ ਵਿਪਨ ਸੱਗੜ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਇਹ ਯੂਥ ਹੈ ਤੇ ਯੂਥ ਵਿੱਚੋਂ ਹੀ ਨਿਕਲਿਆ।
ਅੱਛਾ, ਕਿੰਨੇ ਕੰਸੈਪਟ ਕੰਸੈਪਟ ਜਿਹੜੇ ਕੰਸੈਪਟ ਕਰ ਰਹੇ ਸੀ?
ਕੰਟੈਸਟੈਂਟ ਨਹੀਂ ਜੀ, ਸਾਡੇ ਭਰਾ ਹੀ ਨੇ ਸਾਰੇ, ਠੀਕ ਹੈ। ਕੰਟੈਸਟੈਂਟ ਸਾਡੇ 'ਚ ਕੋਈ ਨਹੀਂ ਹੁੰਦਾ। ਸਾਡੇ ਛੇ ਜਣੇ ਕੰਟੈਸਟ ਕਰ ਰਹੇ ਆ ਜੀ ਪ੍ਰਧਾਨ ਵਾਸਤੇ।
ਠੀਕ ਹੈ।
ਸਾਰੇ ਸਾਡੇ ਭਰਾ ਨੇ, ਸਾਰਿਆਂ ਦੀ ਅੱਛੀ ਸੋਚ ਹੈ, ਪਰ ਜਿਹੜਾ ਬੈਸਟੈਸਟ ਹੋਏਗਾ ਉਹ ਜਿੱਤੇਗਾ, ਜਿਹੜਾ ਬੈਸਟੈਸਟ ਹੋਏਗਾ ਉਹ ਜਿੱਤੇਗਾ। ਤੇ ਪਰ ਵਿ- ਵਿਪਨ ਸੱਗੜ ਦੀ ਵਿਜ਼ਨ ਬਹੁਤ ਅੱਛੀ ਹੈ, ਵਿਜ਼ਨ ਦੇ ਨਾਲ ਉਹ ਇਲੈਕਸ਼ਨ ਲੜ ਰਿਹਾ ਹੈ ਤੇ ਉਹ ਵਿਜ਼ਨ ਨੂੰ ਸਾਡੇ ਬਾਰ ਦੇ ਮੈਂਬਰਸ ਪ੍ਰਵਾਨ ਚੜਨਗੇ ਤੇ ਅਠਾਈ ਤਰੀਕ ਨੂੰ ਸ਼ਾਮ ਨੂੰ ਵੀ ਅਸੀਂ ਤੁਹਾਨੂੰ ਦੁਬਾਰਾ ਇੰਟਰਵਿਊ ਦੇਵਾਂਗੇ, ਵਿਪਨ ਸੱਗੜ ਜੀ ਪ੍ਰਧਾਨ ਬਣਨਗੇ।
ਬਸ ਠੀਕ ਹੈ।
ਠੀਕ ਹੈ।